ਸਰ, ਤੁਸੀਂ ਇੱਥੇ ਆਏ ਹੋ ਅੱਜ ਟੈਸਟ ਕਰਵਾਉਣ ਵਾਸਤੇ, ਕਿੰਨਾ ਕੁ ਰੇਟ ਦਾ ਫਰਕ ਲੱਗਦਾ ਇੱਥੇ ਬਾਕੀਆਂ ਨਾਲੋਂ?
ਕਾਫੀ ਫਰਕ ਹੈ ਜੀ ਰੇਟ ਦਾ, ਅੱਧੋ ਅੱਧ ਫਰਕ ਹੈ ਤਕਰੀਬਨ।
ਗੱਲ ਤੁਸੀਂ ਦੇਖੋ ਲੋਕਾਂ ਨੂੰ ਕਿੰਨੀ ਹੈਗੀ ਆ, ਮਹਿੰਗਾਈ ਬਹੁਤ ਜ਼ਿਆਦਾ ਹੋਈ ਆ, ਉਹਦੇ ਵਿੱਚ ਲੋਕਾਂ ਨੂੰ ਕਾਫੀ ਮਦਦ ਮਿਲੇਗੀ ਇਸ ਚੀਜ਼ ਦੇ ਨਾਲ।
ਇੱਕ ਘਰ ਵਿੱਚ ਬੰਦਾ ਇਸ ਟਾਈਮ ਬਿਮਾਰ ਪਿਆ, ਹਰੇਕ ਘਰ 'ਚ। ਇਹ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਵਾ।
ਲੈਬੋਰੇਟਰੀ ਇੰਨੀ ਚੈਰੀਟੇਬਲ ਰੇਟਸ ਤੇ ਚੱਲ ਰਹੀ ਹੈ, ਕਿਹਦੇ ਵੱਲੋਂ ਸ਼ੁਰੂ ਕੀਤੀ ਗਈ ਹੈ?
ਇਹ ਸਰ ਡੇਰਾ ਬਸੀ ਆਪਣੇ ਓਨਰ ਹੈਗੇ ਨੇ ਸਰਦਾਰ ਅਵਤਾਰ ਸਿੰਘ ਜੀ ਬੈਣੀਪਾਲ, ਉਹਨਾਂ ਦਾ ਹੀ ਉਪਰਾਲਾ ਜੀ ਇਹ।
ਚਾਹੇ ਕਲੈਕਸ਼ਨ ਸੈਂਟਰ ਪੂਰੇ ਪੰਜਾਬ 'ਚ ਕਿਤੇ ਵੀ ਹੈਗੇ ਨੇ, ਡੇਰਾ ਬੱਸੀ ਹੀ ਜਾ ਕੇ ਉੱਥੇ ਦੀ ਪ੍ਰੋਸੈਸਿੰਗ ਹੋਣੀ ਹੈ?
ਹਾਂਜੀ ਹਾਂਜੀ, ਉਹਨਾਂ ਦੀ ਸਾਰੀ ਜਿੰਨੀ ਵੀ ਕਲੈਕਸ਼ਨ ਹੈ, ਉਹ ਸਾਰੀ ਡੇਰਾ ਬਸੀ ਹੀ ਜਾਣੀ ਹੈ। ਉੱਥੇ ਸਾਡੇ ਕੋਲ ਟੈਕਨੀਸ਼ੀਅਨ, ਵੈਲ ਕੁਆਲੀਫਾਈਡ ਟੈਕਨੀਸ਼ੀਅਨ ਹੈਗੇ ਨੇ, ਡਾਕਟਰ ਹੈਗੇ ਨੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਟੈਸਟ ਲੱਗਣੇ ਨੇ। ਅਗਰ ਕਿਸੇ ਟੈਸਟ ਦੇ ਵਿੱਚ ਵੇਰੀਏਸ਼ਨ ਵੀ ਆ ਜਾਂਦੀ ਹੈ ਤਾਂ ਸਾਡਾ ਇਹ ਨਹੀਂ ਹੈਗਾ ਵੀ ਚਲੋ ਦੇ ਦਿਓ ਰਿਪੋਰਟ, ਕੋਈ ਗੱਲ ਨਹੀਂ। ਪੇਸ਼ੈਂਟ ਦਾ ਦੁਬਾਰਾ ਸੈਂਪਲ ਲੈਣਾ ਆ, ਰੀਜ਼ਨ ਦੱਸਿਆ ਜਾਂਦਾ ਕਿਉਂ ਲੈਣਾ ਵਾ, ਪੇਸ਼ ਪੇਸ਼ੈਂਟ ਨੂੰ ਫੋਨ ਕੀਤਾ ਜਾਂਦਾ, ਪੇਸ਼ੈਂਟ ਅਗਲੇ ਦਿਨ ਆਉਂਦਾ, ਸੈਂਪਲ ਦੇ ਕੇ ਜਾਂਦਾ ਵਾ। ਪੇਸ਼ੈਂਟ ਦਾ ਵੀ ਐ ਨਹੀਂ ਵੀ ਜੇ ਰੇਟ ਘੱਟ ਲੈ ਰਹੇ ਆ ਤੇ ਉਹਦੇ ਕੁਆਲਿਟੀ 'ਚ ਕੋਈ ਫਰਕ ਹੋਊਗਾ, ਕੁਆਲਿਟੀ ਬਾਕੀਆਂ ਨਾਲੋਂ ਵੱਧ ਹੀ ਹੋ ਸਕਦੀ ਹੈ।
ਸਾਡੇ ਨਾਲ ਕੁਝ ਪੇਸ਼ੈਂਟਸ ਮੌਜੂਦ ਨੇ ਜਿਹੜੇ ਕਿ ਟੈਸਟ ਕਰਵਾਉਣ ਆਏ ਨੇ, ਗੱਲਬਾਤ ਕਰਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਭਾਜੀ, ਤੁਸੀਂ ਇੱਥੇ ਅੱਜ ਟੈਸਟ ਕਰਵਾਉਣ ਆਏ ਹੋ, ਕਿੰਨਾ ਕੁ ਰੇਟ ਦਾ ਕਿੰਨਾ ਕੁ ਫਰਕ ਤੁਹਾਨੂੰ ਲੱਗਿਆ?
ਰੇਟ ਦਾ ਕਾਫੀ ਫਰਕ ਆ ਜੀ। ਜਿਸ ਤਰ੍ਹਾਂ ਕਿ ਅਸੀਂ ਪਹਿਲਾਂ ਉੱਧਰੋਂ ਮਾਡਲ ਟਾਊਨ ਵਾਲੀ ਸਾਈਡ ਤੋਂ ਕਰਾਉਂਦੇ ਸੀਗੇ ਅਤੇ ਉੱਥੇ ਵੀ ਚਲੋ ਇੱਕ ਸੰਸਥਾ ਹੈਗੀ ਆ, ਉਹ ਕਰਦੇ ਆ, ਪਰ ਉਹਦੇ ਨਾਲੋਂ ਕਾਫੀ ਮੇਰੇ ਹਿਸਾਬ ਨਾਲ ਪੰਜਾਹ ਪਰਸੈਂਟ ਦਾ ਫਰਕ ਆ ਤੁਹਾਡਾ। ਸਾਨੂੰ ਮੈਂ ਮੇਰਾ ਡੇਲੀ ਰੂਟੀਨ ਦਾ ਰਸਤਾ ਮੈਂ ਦੇਖਿਆ ਵੀ ਚਲੋ ਵੀ ਤੁਹਾਡਾ ਬਾਹਰ ਬੋਰਡ ਲੱਗਿਆ, ਮੈਂ ਦੇਖਿਆ, ਮੈਂ ਕਿਹਾ ਟੈਸਟ ਫਰੀ ਹੋ ਰਹੇ ਆ ਜਾਂ ਸਸਤੇ ਹੋ ਰਹੇ ਆ, ਕਾਫੀ ਫਰਕ ਹੈ। ਅਤੇ ਮੈਂ ਸੋਚਿਆ ਵੀ ਚਲੋ ਇੱਥੇ ਆਪਣੇ ਘਰ ਦੇ ਨੇੜੇ ਆ, ਇੱਥੋਂ ਕਰਵਾ ਲੈਂਦੇ, ਕਾਫੀ ਲੋਕਾਂ ਨੂੰ ਸਹੂਲਤ ਮਿਲ ਰਹੀ ਆ।
ਜਿਵੇਂ ਅ, ਇੱਥੇ ਗੱਲ ਕਰੀਏ ਤਾਂ ਯੂਰਿਕ ਐਸਿਡ ਦਾ ਟੈਸਟ ਜਿਹੜਾ ਇੱਥੇ ਲਿਖਿਆ ਹੋਇਆ ਇਹ ਵੀਹ ਰੁਪਏ ਦਾ ਲਿਖਿਆ ਹੋਇਆ, ਤੁਸੀਂ ਕਿੰਨੇ ਦਾ ਕਰਵਾਉਂਦੇ ਸੀ?
ਹਾਂਜੀ, ਅਸੀਂ ਉੱਧਰ ਉਹ ਵੀ ਚਲੋ ਕੋਈ ਸੰਸਥਾ ਦੇ ਕਰਦੇ ਆ, ਪਰ ਉਹ ਬਟ ਪੰਜਾਹ ਰੁਪਏ ਦਾ ਕਰਦੇ ਆ, ਉਰੇ ਵੀਹ ਰੁਪਏ 'ਚ ਆ। ਅਤੇ ਜਿਹੜਾ ਆਪਣਾ ਥਾਇਰਾਇਡ ਦਾ ਕੰਪਲੀਟ ਟੈਸਟ ਆ, ਉੱਥੇ ਡੇਢ ਸੌ ਦਾ, ਇੱਥੇ ਤੁਹਾਡਾ ਇੱਕ ਸੌ ਵੀਹ ਦਾ ਰੇਟ ਲਿਖ ਕੇ ਲਾਇਆ ਹੋਇਆ। ਅਤੇ ਇੱਕ ਸੌ ਰੁਪਏ ਦਾ ਵਾ ਥਾਇਰਾਇਡ ਦਾ ਅਤੇ ਇਹ ਉਰੇ ਤੁਹਾਡਾ ਪੰਜਾਹ ਰੁਪਏ ਦਾ। ਠੀਕ ਆ, ਕਾਫੀ ਵਧੀਆ ਰੇਟ ਆ। ਹਾਂਜੀ।
ਤੇ ਅ, ਕਿੱਦਾਂ ਲੱਗਦਾ ਵੀ ਜਿਵੇਂ ਤੁਹਾਡੇ ਘਰ ਦੇ ਨੇੜੇ ਹੀ ਹੈ ਤੇ ਉਤੋਂ ਹੋਰ ਵੀ ਸਸਤਾ ਜਿਹੜੇ ਰੇਟ ਹੈਗੇ ਨੇਗੇ, ਲੱਗਦਾ ਕਿ ਇਦਾਂ ਦੇ ਹੋਰ ਵੀ ਜਿਹੜੇ ਹੋਣੇ ਚਾਹੀਦੇ ਨੇਗੇ?
ਹਾਂ ਹਾਂਜੀ, ਬਿਲਕੁਲ ਹੋਣੇ ਚਾਹੀਦੇ, ਕਿਉਂਕਿ ਹੁਣ ਅੱਜ ਕੱਲ੍ਹ ਤੁਸੀਂ ਦੇਖੋ ਲੋਕਾਂ ਨੂੰ ਕਿੰਨੀ ਹੈਗੀ ਆ, ਇੱਕ ਮਹਿੰਗਾਈ ਦੇ ਕਰਕੇ ਇੱਕ ਰੋਜ਼ਗਾਰ ਕੰਮਕਾਰ ਦੇ ਵਿੱਚ ਕਾਫੀ ਕਮੀ ਆਈ ਹੋਈ ਆ, ਮਹਿੰਗਾਈ ਬਹੁਤ ਜ਼ਿਆਦਾ ਹੋਈ ਆ, ਉਹਦੇ ਵਿੱਚ ਲੋਕਾਂ ਨੂੰ ਕਾਫੀ ਮਦਦ ਮਿਲੇਗੀ ਇਸ ਚੀਜ਼ ਦੇ ਨਾਲ।
ਸਰ, ਤੁਸੀਂ ਇੱਥੇ ਆਏ ਹੋ ਅੱਜ ਟੈਸਟ ਕਰਵਾਉਣ ਵਾਸਤੇ, ਕਿੰਨਾ ਕੁ ਰੇਟ ਦਾ ਫਰਕ ਲੱਗਦਾ ਇੱਥੇ ਬਾਕੀਆਂ ਨਾਲੋਂ?
ਕਾਫੀ ਫਰਕ ਹੈ ਜੀ ਰੇਟ ਦਾ, ਅੱਧੋ ਅੱਧ ਫਰਕ ਹੈ ਤਕਰੀਬਨ ਹੋਰ ਲੈਬਾਂ ਨਾਲੋਂ। ਚੈਰਿਟੀ ਹੈ ਇੱਥੇ, ਇੱਥੇ ਸਾਰਿਆਂ ਨੂੰ ਆਉਣਾ ਚਾਹੀਦਾ ਹੈ ਕਿਉਂਕਿ ਰੇਟ ਦਾ ਬਹੁਤ ਫਰਕ ਹੈ ਔਰ ਟੈਸਟ ਠੀਕ ਨੇ। ਜੋ ਡਾਕਟਰ ਲੋਕ ਕਹਿ ਦਿੰਦੇ ਨੇ ਜੀ ਇਹ ਟੈਸਟ ਠੀਕ ਨਹੀਂ ਹੈਗੇ ਜਾਂ ਉਸ ਲੈਬ ਵਿੱਚ ਸਸਤੇ ਨੇ, ਕੋਈ ਜਿੱਦਾਂ ਵੀ ਇਹ ਲੈਬ ਚੱਲਦੀ ਨਹੀਂ ਗੀ ਜੀ, ਸਹੀ ਨਹੀਂ, ਉਹ ਕੋਈ ਇਹੋ ਜਿਹੀ ਗੱਲ ਨਹੀਂ ਗੀ।
ਜਿਹੜੇ ਲੋਕ ਟੈਸਟ ਕਰਵਾ ਕੇ ਜਾਂਦੇ, ਉਹ ਕਹਿੰਦੇ ਠੀਕ ਹੈ ਜੀ। ਇਸ ਕਰਕੇ ਅਸੀਂ ਅੱਜ ਆਏ ਹਾਂ ਜੀ ਟੈਸਟ ਕਰਨ, ਪਹਿਲੀ ਵਾਰੀ ਆਏ ਹਾਂ।
ਅੱਛਾ, ਇੱਥੇ ਜਿਵੇਂ ਹੁਣ ਅ, ਆਪਾਂ ਦੇਖਦੇ ਹਾਂ ਕਿ ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਇੱਕ ਅੱਧਾ ਪੇਸ਼ੈਂਟ ਹੁੰਦਾ ਹੀ ਹੈ, ਟੈਸਟਾਂ ਦੀ ਲੋੜ ਪੈ ਜਾਂਦੀ ਹੈ, ਤੇ ਜਿਹੜੀਆਂ ਵੱਡੀਆਂ ਲੈਬੋਰਟਰੀਜ਼ ਖੁੱਲ੍ਹੀਆਂ ਨੇ ਉਹਦੇ ਨਾਲੋਂ ਇਹ ਇੱਦਾਂ ਦੀਆਂ ਹੋਰ ਕਿੰਨੇ ਲੈਬੋਰਟਰੀਜ਼ ਤੁਹਾਨੂੰ ਲੱਗਦਾ ਖੁੱਲ੍ਹਣੀਆਂ ਚਾਹੀਦੀਆਂ ਨੇ?
ਹਾਂਜੀ ਹਾਂਜੀ। ਇਹ ਤਾਂ ਜੀ ਹਰ ਤਕਰੀਬਨ ਵਾਰਡ, ਹਰ ਮੁਹੱਲੇ ਦੇ ਵਿੱਚ ਖੁੱਲ੍ਹਣੀਆਂ ਚਾਹੀਦੀਆਂ ਇਹੋ ਜਿਹੀਆਂ ਜੇ, ਕਿਉਂਕਿ ਜਿਹੜਾ ਮੇਨ ਅੱਜ ਦਾ ਜੋ ਸਾਡਾ ਇੱਥੇ ਪਰਪਸ ਹੈ ਗੌਰਮੈਂਟ ਦਾ ਵੀ, ਇਹ ਗੌਰਮੈਂਟ ਵੱਲੋਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਅੱਜ ਹੈਲਥ ਦੀ ਬਹੁਤ ਜ਼ਰੂਰਤ ਹੈ। ਹਰੇਕ ਘਰ, ਹਰੇਕ ਇੱਕ ਘਰ ਵਿੱਚ ਬੰਦਾ ਇਸ ਟਾਈਮ ਬਿਮਾਰ ਪਿਆ, ਹਰੇਕ ਘਰ 'ਚ, ਜਿਸ ਨੂੰ ਆਮ ਲੋਕ ਡਾਕਟਰ, ਤਕਰੀਬਨ ਆਮ ਡਾਕਟਰ ਪਹਿਲਾਂ ਟੈਸਟ ਲਿਖਦੇ ਨੇ, ਉਸ ਤੋਂ ਬਾਅਦ ਦਵਾਈ ਦਿੰਦੇ ਨੇ। ਇਸ ਕਰਕੇ ਇਹ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਵਾ ਵੀ ਇਹਨਾਂ ਨੇ ਇਹ ਲੈਬ ਖੋਲ੍ਹੀ ਹੈ ਇੱਥੇ। ਅਸੀਂ ਇਹ ਇਹਨਾਂ ਨੂੰ ਪਬਲਿਕ ਦਾ ਸਹਿਯੋਗ ਦੇਣਾ ਚਾਹੀਦਾ ਅਤੇ ਅਸੀਂ ਇਹ ਕਹਿੰਦੇ ਵੀ ਹਰੇਕ ਬੰਦ ਜੋ ਵੀ ਟੈਸਟ ਇਸ ਲੈਬ ਤੋਂ ਡਾਕਟਰ ਵੀ ਲਿਖੇ, ਕਿਉਂਕਿ ਵੱਧ ਤੋਂ ਵੱਧ ਲੋਕਾਂ ਦਾ ਜਿਹੜਾ ਫਾਇਦਾ ਹੋ ਸਕੇ ਇਸ।
ਇੱਕ ਪਾਸੇ ਦੇਖੀਏ ਤਾਂ ਜਿਵੇਂ ਕਿਸੇ ਨੂੰ ਕੋਈ ਬਿਮਾਰੀ ਹੁੰਦੀ ਹੈ, ਜਿਹੜੀਆਂ ਦਵਾਈਆਂ ਨੇ ਉਹਦਾ ਖਰਚਾ ਤਾਂ ਇੰਨਾ ਜ਼ਿਆਦਾ ਹੋ ਜਾਂਦਾ, ਉਸ ਤੋਂ ਪਹਿਲਾਂ ਜਿਹੜਾ ਟੈਸਟ ਦੀ ਗੱਲ ਕੀਤੀ, ਟੈਸਟ ਦੇ ਵੀ ਇੰਨੇ ਮਹਿੰਗੇ ਮਹਿੰਗੇ ਟੈਸਟ ਜਿਹੜੇ ਖਰਚੇ ਹੋ ਜਾਂਦੇ ਨੇਗੇ, ਤਾਂ ਇੱਥੇ ਇੱਦਾਂ ਦੀ ਲੈਬੋਰਟਰੀ 'ਤੇ ਆ ਕੇ ਟੈਸਟ ਕਰਾ ਲੈਣ ਲੋਕੀ।
ਉਹੀ ਕਹਿ ਰਹੇ ਹਾਂ ਜੀ, ਜਿਹੜਾ ਮੇਨ ਅੱਜ ਕੱਲ੍ਹ ਜਿਹੜਾ ਸਾਰਿਆਂ ਤੋਂ ਵੱਡਾ ਜਿਹੜਾ ਹੈ ਬਿਮਾਰੀ ਦਾ ਘਰ ਹੈ ਲੋਕਾਂ ਦੇ, ਇਸ ਕਰਕੇ ਜਿਹੜਾ ਲ- ਡਾਕਟਰ ਪਹਿਲਾਂ ਟੈਸਟ ਲਿਖਦਾ, ਉਹ ਟੈਸਟ ਇੰਨੇ ਮਹਿੰਗੇ ਮਹਿੰਗੇ ਨੇ ਕਿ ਅਗਲਾ ਕਰਵਾ ਨਹੀਂ ਸਕਦਾ ਆਮ ਆਮ ਲੋਕ ਜਿਹੜੇ। ਇਸ ਕਰਕੇ ਇਹ ਹੁੰਦਾ ਵੀ ਜੇ ਟੈਸਟ ਸਾਨੂੰ ਅੱਧੇ ਮੁੱਲ 'ਤੇ ਕੀਤੇ ਜਾਣ, ਅੱਧਾ ਤਾਂ ਸਾਡਾ ਉਹ ਬਚਦਾ, ਉਸ ਉਸ ਜਿਹੜੇ ਅੱਧੇ ਪੈਸੇ ਸਾਡੇ ਬਚਣਗੇ, ਉਸ ਦੀ ਕਮ ਸੇ ਕਮ ਦਵਾਈ ਤਾਂ ਆਏਗੀ, ਉਸ ਦੀ ਕਮ ਸੇ ਕਮ ਦਵਾਈ ਆਏਗੀ ਜੀ।
ਠੀਕ ਹੈ। ਤੇ ਇਸ ਤੋਂ ਅੱਗੇ ਹੁਣ ਜੇ ਤੁਹਾਨੂੰ ਇੱਥੇ ਪ- ਪਤਾ ਲੱਗੇਗਾ, ਫਰਕ ਲੱਗੋ, ਤੁਸੀਂ ਹੋਰਾਂ ਨੂੰ ਵੀ ਦੱਸੋਗੇ ਆ ਕੇ ਕਿੱਥੇ ਆਓ?
ਹਾਂਜੀ, ਬਿਲਕੁਲ, ਹੋਰਾਂ ਨੂੰ ਦੱਸਾਂਗੇ ਜੀ। ਅਸੀਂ ਪਹਿਲਾਂ ਨਹੀਂ ਆਏ, ਪਹਿਲਾਂ ਕਿਸੇ ਕੋਲ ਪੁੱਛਿਆ ਵੀ ਇਹਨਾਂ ਦੀਆਂ ਠੀਕ ਨੇ ਰਿਪੋਰਟਾਂ, ਸਭ ਕੁਝ ਠੀਕ ਨੇ ਜੀ। ਉਸ ਤੋਂ ਬਾਅਦ ਅਸੀਂ ਅੱਜ ਕਰਵਾਉਣ ਆਏ ਹਾਂ। ਅਗਰ ਸਾਡਾ ਡਾਕਟਰ ਸਾਹਿਬ ਜਿਨ੍ਹਾਂ ਨੇ ਲਿਖਿਆ ਹੈ ਸਾਨੂੰ, ਉਹਨਾਂ ਨੇ ਖੁਦ ਕਿਹਾ ਵੀ ਤੁਹਾਡੇ ਅਗਰ ਪੈਸੇ ਬਚਦੇ ਆ ਤਾਂ ਜਾਓ ਉਸ ਲੈਬ 'ਤੇ, ਠੀਕ ਹੈ। ਬਾਹਰੋਂ ਇਹ ਡਬਲ ਸਾਡੇ ਲੱਗਦੇ ਆ, ਜੋ ਇੱਥੇ ਅੱਧਾ ਰੇਟ ਹੋ ਰਿਹਾ, ਸਾਡੇ ਡਬਲ ਲੱਗਦੇ ਸੀ। ਉਹਨਾਂ ਨੇ ਸਾਨੂੰ, ਡਾਕਟਰ ਸਾਹਿਬ ਨੇ ਆਪ ਰਿਕਮੈਂਡ ਕੀਤਾ ਵੀ ਉੱਥੋਂ ਜਾਓ, ਤੁਹਾਡੇ ਪੈਸੇ ਬਚਦੇ ਨੇ। ਇਸ ਕਰਕੇ ਅਸੀਂ ਲੋਕਾਂ ਨੂੰ ਵੀ ਕਹਾਂਗੇ ਜ਼ਰੂਰ ਆਓ, ਇਸ ਚੀਜ਼ ਦਾ ਫਾਇਦਾ ਉਠਾਓ।
ਸਰ, ਜਿਵੇਂ ਲੈਬੋਰਟਰੀ ਇੰਨੇ ਚੈਰੀਟੇਬਲ ਰੇਟਸ 'ਤੇ ਚੱਲ ਰਹੀ ਹੈ, ਕਿਹਦੇ ਵੱਲੋਂ ਸ਼ੁਰੂ ਕੀਤੀ ਗਈ ਹੈ ਇਹ?
ਇਹ ਸਰ ਡੇਰਾ ਬਸੀ ਆਪਣੇ ਓਨਰ ਹੈਗੇ ਨੇ ਸਰਦਾਰ ਅਵਤਾਰ ਸਿੰਘ ਜੀ ਬੈਣੀਪਾਲ, ਉਹਨਾਂ ਦਾ ਹੀ ਉਪਰਾਲਾ ਜੀ ਇਹ। ਪਹਿਲਾਂ ਇਹ ਇੱਕ ਲੈਬ ਉਹਨਾਂ ਨੇ ਬਣਾਈ ਸੀਗੀ, ਦੋ ਹਜ਼ਾਰ ਬਾਰਾਂ ਦੋ ਹਜ਼ਾਰ ਬਾਰਾਂ ਤੱਕ ਲੈਬ ਰਹੀ ਹੈ। ਉਸ ਤੋਂ ਬਾਅਦ ਇਹ ਫਿਰ ਫਾਊਂਡੇਸ਼ਨ ਬਣੀ ਹੈ। ਫਾਊਂਡੇਸ਼ਨ ਤੋਂ ਬਾਅਦ ਫਿਰ ਇਹ ਐਨ ਏ ਬੀ ਐਲ ਹੋ ਗਈ ਹੈ। ਐਨ ਏ ਬੀ ਐਲ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਹੋ ਗਈ ਹੈ। ਫਿਰ ਹਰ ਗੁਰੂ ਘਰ ਦੇ ਵਿੱਚ ਲੈ ਕਲੈਕਸ਼ਨ ਸੈਂਟਰ ਖੋਲ੍ਹੇ ਗਏ ਨੇ ਅਤੇ ਉਹ ਕਲੈਕਸ਼ਨ ਸੈਂਟਰ ਦੇ ਵਿੱਚ ਆਪਣੇ ਹਰ ਤਰ੍ਹਾਂ ਦਾ ਇੱਕ ਕੁਆਲੀਫਾਈ ਸਟਾਫ, ਹਰ ਤਰ੍ਹਾਂ ਦੀ ਉੱਥੇ ਅਰੇਂਜਮੈਂਟ ਹੈ ਜੀ। ਸਵੇਰੇ ਸ ਸੱਤ ਵਜੇ ਜਦੋਂ ਸਟਾਫ ਆ ਜਾਂਦਾ ਤਾਂ ਪੇਸ਼ੈਂਟ ਦੇ ਸੈਂਪਲ ਲੈ ਲਏ ਜਾਂਦੇ ਆ। ਉਹ ਸੈਂਪਲਾਂ ਨੂੰ ਵੀ ਅਸੀਂ ਆਪਣਾ ਪੂਰੇ ਸੈਂਪਲ ਬੈਗ ਦੇ ਵਿੱਚ ਜਾਂ ਜਿੱਦਾਂ ਹੀ ਸੈਂਪਲ ਲੈਂਦੇ ਜਾਂ ਫਰਿੱਜ ਦੇ ਵਿੱਚ ਨਾਲ ਹੀ ਉਹਨੂੰ ਰੱਖ ਦਈਦਾ, ਤਾਂ ਕਿ ਉਹ ਸੈਂਪਲ ਨੂੰ ਕੋਈ ਫਰਕ ਨਾ ਪਵੇ। ਜਿੱਦਾਂ ਹੀ ਫਿਰ ਉਹ ਸੈਂਪਲਾਂ ਤੋਂ ਬਾਅਦ ਬਾਰਾਂ ਵਜੇ ਸਾਡੀ ਗੱਡੀ ਇੱਥੋਂ ਪਹੁੰਚ ਜਾਂਦੀ ਹੈ। ਮੋਗਾ ਰੂਟ ਹੈ, ਮੋਗੇ ਤੋਂ ਗੱਡੀ ਚੱਲਦੀ ਹੈ। ਉਸ ਤੋਂ ਬਾਅਦ ਸੈਂਪਲ ਸਾਰੇ ਪੈਕ ਕਰਕੇ ਗੱਡੀ ਗੱਡੀ ਦੇ ਵਿੱਚ ਰੱਖ ਕੇ ਦੇ ਕੇ ਉਹਨਾਂ ਨੂੰ ਸਾਰਾ, ਫਿਰ ਉਹ ਸੈਂਪਲ ਡੇਰਾਬੱਸੀ ਪਹੁੰਚਦੇ ਨੇ। ਉਹ ਉਸ ਤੋਂ ਬਾਅਦ ਉਹ ਪ੍ਰੋਸੈਸਿੰਗ ਸ਼ੁਰੂ ਹੁੰਦੀ ਹੈ। ਜਿੱਦਾਂ ਜਿੱਦਾਂ ਪ੍ਰੋਸੈਸਿੰਗ ਕੰਪਲੀਟ ਹੁੰਦੀ ਹੈ, ਉੱਦਾਂ ਉੱਦਾਂ ਪੇਸ਼ੈਂਟ ਦੇ ਫੋਨ 'ਤੇ ਮੈਸੇਜ ਆਉਂਦਾ ਰਹਿੰਦਾ ਵਾ। ਮੈਸੇਜ ਦੇ ਰਾਹੀਂ ਲਿੰਕ ਜਾਂਦਾ, ਲਿੰਕ ਦੇ ਵਿੱਚ ਉਹ ਰਿਪੋਰਟ ਆਪਣੀ ਓਪਨ ਕਰਕੇ ਦੇਖ ਸਕਦੇ ਆ ਜੀ। ਉਹ ਜਿਹਨੇ ਸ਼ਾਮ ਨੂੰ ਦਿਖਾਣੀ, ਸ਼ਾਮ ਨੂੰ ਦਿਖਾ ਸਕਦੇ ਆ, ਅਗਲੇ ਦਿਨ ਪ੍ਰਿੰਟ ਮਿਲ ਜਾਂਦੇ ਆ ਜੀ।
ਅੱਛਾ, ਮਤਲਬ ਚਾਹੇ ਕਲੈਕਸ਼ਨ ਸੈਂਟਰ ਪੂਰੇ ਪੰਜਾਬ 'ਚ ਕਿਤੇ ਵੀ ਹੈਗੇ ਨੇ, ਡੇਰਾਬੱਸੀ ਹੀ ਜਾ ਕੇ ਉੱਥੇ ਦੀ ਪ੍ਰੋਸੈਸਿੰਗ ਹੋਣੀ ਆ?
ਹਾਂਜੀ ਹਾਂਜੀ, ਕਿਤੇ ਵੀ ਕਲੈਕਸ਼ਨ ਸੈਂਟਰ ਹੈ, ਭਾਵੇਂ ਲੁਧਿਆਣਾ ਵਾ, ਜਲੰਧਰ ਹੈ, ਮੋਗੇ ਹੈ, ਮਾਨਸੇ ਹੈ, ਉਹਨਾਂ ਦੇ ਸਾਰੀ ਜਿੰਨੀ ਵੀ ਕਲੈਕਸ਼ਨ ਹੈ ਉਹ ਸਾਰੀ ਡੇਰਾਬੱਸੀ ਹੀ ਜਾਣੀ ਹੈ। ਉੱਥੇ ਹੀ ਜਾ ਕੇ ਸਾਰੇ ਟੈਸਟ ਲੱਗਦੇ ਆ। ਉੱਥੇ ਸਾਡੇ ਕੋਲ ਟੈਕਨੀਸ਼ੀਅਨ, ਵੈਲ ਕੁਆਲੀਫਾਈਡ ਟੈਕਨੀਸ਼ੀਅਨ ਹੈਗੇ ਨੇ, ਡਾਕਟਰ ਹੈਗੇ ਨੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ ਟੈਸਟ ਲੱਗਣੇ ਨੇ। ਅਗਰ ਕਿਸੇ ਟੈਸਟ ਦੇ ਵਿੱਚ ਵੇਰੀਏਸ਼ਨ ਵੀ ਆ ਜਾਂਦੀ ਹੈ ਤਾਂ ਸਾਡਾ ਇਹ ਨਹੀਂ ਹੈਗਾ ਵੀ ਚਲੋ ਦੇ ਦਿਓ ਰਿਪੋਰਟ, ਕੋਈ ਗੱਲ ਨਹੀਂ। ਤਾਂ ਉਹ ਸਪੈਸ਼ਲ ਗਰੁੱਪ ਬਣੇ ਹੋਏ ਨੇ ਸਾਡੇ, ਉਹਦੇ 'ਚ ਮੈਸੇਜ ਆ ਜਾਂਦਾ ਰਾਤ ਨੂੰ ਕਿ ਆਹ ਪੇਸ਼ੈਂਟ ਦਾ ਦੁਬਾਰਾ ਸੈਂਪਲ ਲੈਣਾ ਆ, ਰੀਜ਼ਨ ਦੱਸਿਆ ਜਾਂਦਾ ਕਿਉਂ ਲੈਣਾ ਵਾ। ਪੇਸ਼ ਪੇਸ਼ੈਂਟ ਨੂੰ ਫੋਨ ਕੀਤਾ ਜਾਂਦਾ, ਪੇਸ਼ੈਂਟ ਅਗਲੇ ਦਿਨ ਆਉਂਦਾ, ਸੈਂਪਲ ਦੇ ਕੇ ਜਾਂਦਾ ਵਾ। ਮਤਲਬ ਇਹ ਮਤਲਬ ਪੂਰੀ ਹਰ ਚੀਜ਼ ਦਾ ਖਿਆਲ ਰੱਖਿਆ ਜਾਂਦਾ ਪੇਸ਼ੈਂਟ ਦਾ ਵੀ। ਐਂ ਨਹੀਂ ਵੀ ਜੇ ਰੇਟ ਘੱਟ ਲੈ ਰਹੇ ਆ ਅਤੇ ਉਹਦੇ ਕੁਆਲਿਟੀ 'ਚ ਕੋਈ ਫਰਕ ਹੋਊਗਾ, ਕੁਆਲਿਟੀ ਬਾਕੀਆਂ ਨਾਲੋਂ ਵੱਧ ਹੀ ਹੋ ਸਕਦੀ ਹੈ। ਉੱਥੇ ਤੁਸੀਂ ਡੇਰਾਬੱਸੀ ਜਾਓਗੇ, ਵਿਜ਼ਿਟ ਕਰੋਗੇ, ਉੱਥੇ ਦੀਆਂ ਮਸ਼ੀਨਾਂ ਦੇਖੋਗੇ, ਬਹੁਤ ਹੀ ਵਧੀਆ, ਵੈਲ ਪੀ ਜੀ ਆਈ ਦੇ ਲੈਵਲ ਤੋਂ ਵੀ ਉੱਪਰ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ ਉੱਥੇ, ਕੋਈ ਐਰਰ ਨਹੀਂ ਹੈਗਾ, ਮਤਲਬ ਓਕੇ ਰਿਪੋਰਟ ਆ ਪੂਰੀ।
ਅੱਛਾ, ਜਿਵੇਂ ਹੁਣ ਅੱਜ ਕਿਸੇ ਨੇ ਜੇ ਇੱਥੇ ਸੈਂਪਲ ਦਿੱਤੇ ਨੇ ਤਾਂ ਇੱਦਾਂ ਤਾਂ ਨਹੀਂ ਕਿ ਉਹਨੂੰ ਹਫਤਾ ਲੱਗ ਜਾਂਦਾ ਜੀ ਰਿਪੋਰਟ ਆਉਣ ਨੂੰ, ਕਿਉਂਕਿ ਉੱਥੇ ਜਾਣੀ ਹੁੰਦੀ ਹੈ?
ਇੱਦਾਂ ਦਾ ਕੁਛ ਨਹੀਂ ਹੈ। ਜਿਹੜੇ ਰੂਟੀਨ ਟੈਸਟ ਹੁੰਦੇ ਨੇ ਜੇ ਉਹ ਤਾਂ ਆਪਣੇ ਜਿਹੜੇ ਸਵੇਰੇ ਸੈਂਪਲ ਦੇ ਕੇ ਰਾਤ ਤੱਕ ਉਹਨਾਂ ਦੇ ਫੋਨ 'ਤੇ ਮੈਸੇਜ ਆ ਜਾਂਦਾ। ਕੁਝ ਟੈਸਟ ਹੁੰਦੇ ਨੇ ਜਿ ਜਿਵੇਂ ਐਲਰਜੀ ਪੈਨਲ ਹੈ, ਉਹਨਾਂ ਨੂੰ ਉਹਨੂੰ ਹਫ਼ਤਾ ਹੀ ਲੱਗਦਾ, ਉਹਦੀ ਹਫ਼ਤੇ ਬਾਅਦ ਰਿਪੋਰਟ ਆਉਂਦੀ ਹੈ। ਕੁਝ ਟੈਸਟ ਹੈ ਉਹਨਾਂ ਚਾਰ ਦਿਨਾਂ ਬਾਅਦ ਰਿਪੋਰਟ ਆਉਂਦੀ ਹੈ। ਜਿਨ੍ਹਾਂ ਨੂੰ ਜਿੱਦਾਂ ਜਿੰਨੀ ਟਾਈਮਿੰਗ ਹੈ ਉਨੀ ਉਹਨੂੰ ਦੇਣੀ ਪੈਣੀ ਹੈ। ਬਾਕੀ ਜਿਹੜੇ ਰੂਟੀਨ ਦੇ ਟੈਸਟ ਨੇ ਉਹ ਸ਼ਾਮ ਤੱਕ ਪੇਸ਼ੈਂਟ ਦੇ ਫੋਨ 'ਤੇ ਮੈਸੇਜ ਆ ਜਾਂਦਾ, ਉਹਨਾਂ ਨੂੰ ਰਿਪੋਰਟ ਆ ਜਾਂਦੀ, ਅਗਲੇ ਦਿਨ ਪ੍ਰਿੰਟ ਮਿਲ ਜਾਂਦੇ ਆ। ਇੱਦਾਂ ਦਾ ਕੁਛ ਨਹੀਂ ਹੈ ਵੀ ਅੱਜ ਸੈਂਪਲ ਲੈ ਲਿਆ ਰੂਟੀਨ ਦਾ ਜਾਂ ਸ਼ੂਗਰ ਦਾ ਜਾਂ ਤਿੰਨ ਮਹੀਨੇ ਵਾਲੀ ਸ਼ੂਗਰ ਦਾ ਸੈਂਪਲ ਲੈ ਲਿਆ, ਉਹਦੀ ਰਿਪੋਰਟ ਹੀ ਨਹੀਂ ਆਈ ਜੀ, ਇੱਦਾਂ ਦਾ ਕੁਛ ਨਹੀਂ। ਅਗਰ ਨਹੀਂ ਆਈ ਤਾਂ ਉਹਦਾ ਰੀਜ਼ਨ ਵੀ ਹੋਊਗਾ, ਕੀ ਰੀਜ਼ਨ ਹੈ, ਉਹ ਸਾਰਾ ਰੀਜ਼ਨ ਫਿਰ ਦੁਬਾਰਾ ਸੈਂਪਲ ਲੈਣਾ ਕੁਛ ਵੀ ਹੈ, ਉਹ ਪੇਸ਼ੈਂਟ ਨੂੰ ਇਨਫੋਰਮ ਕੀਤਾ ਜਾਂਦਾ ਪਹਿਲਾਂ ਹੀ।
ਅੱਛਾ, ਇੱਥੇ ਕੀ ਟਾਈਮਿੰਗ ਹੁੰਦੀ ਹੈ ਅਤੇ ਕਿਸੇ ਨੇ ਆਉਣਾ ਹੋਵੇ ਪੇਸ਼ੈਂਟ ਨੇ ਤਾਂ ਇੱਕ ਵਾਰੀ ਐਡਰੈਸ ਜ਼ਰੂਰ ਦੱਸ ਦਿਓ ਕਿ ਲੋਕਲ ਇੱਥੇ ਕਿੱਥੇ ਕਿੱਥੇ ਐਡਰੈਸ 'ਤੇ ਪਹੁੰਚ ਸਕਦੇ ਨੇ।
ਆਪਣੇ ਲੁਧਿਆਣੇ ਦੇ ਵਿੱਚ ਜਿਹੜੀ ਹਰ ਕਲੈਕਸ਼ਨ ਸੈਂਟਰ ਦਾ ਜਿਹੜਾ ਟਾਈਮਿੰਗ ਹੈ ਉਹ ਸੱਤ ਤੋਂ ਲੈ ਕੇ ਬਾਰਾਂ ਵਜੇ ਤੱਕ ਹੈ ਜੀ। ਪਹਿਲਾ ਸੈਂਟਰ ਸਾਡਾ ਲੁਧਿਆਣਾ ਟੂ ਵਾਈਜ਼ ਦਾ, ਉਹ ਹੈਗਾ ਜੀ ਜੀ ਐਨ ਈ ਕਾਲਜ ਦੇ ਓਪੋਜ਼ਿਟ, ਬਚਿੱਤਰ ਨਗਰ, ਗਲੀ ਨੰਬਰ ਇੱਕ, ਗੁਰਦੁਆਰਾ ਗੁਰਦਰਸ਼ਨ ਸਾਹਿਬ। ਦੂਸਰਾ ਆਪਣਾ ਜੀ ਇਹ ਲੁਧਿਆਣਾ ਫੋਰ ਹੈ, ਇਹ ਹੈਗਾ ਜੀ ਅਰੋੜਾ ਸਿਨੇਮੇ, ਅਰੋੜਾ ਸਿਨੇਮਾ ਦਾ ਚੌਂਕ ਹੈ, ਏ ਟੀ I road ਵੱਜਦਾ ਜੀ, ਕੋਟ ਮੰਗਲ ਸਿੰਘ। ਤੀਜਾ ਸੈਂਟਰ ਆਪਣਾ ਲੁਧਿਆਣਾ ਫਾਈਵ ਹੈ ਜੀ, ਉਹ ਸਮਰਾਲਾ ਚੌਂਕ, ਗੁਰਦੁਆਰਾ ਗੁਰੂ ਅਰਜਨ ਦੇਵ ਸਤਿਸੰਗ ਸਭਾ ਪੈਂਦਾ ਜੀ, ਉਹਦੇ ਵਿੱਚ ਹੈ। ਅਤੇ ਚੌਥਾ ਸੈਂਟਰ ਲੁਧਿਆਣਾ ਥ੍ਰੀ ਹੈ ਜੀ ਆਪਣਾ, ਉਹ ਪੈਂਦਾ ਜੀ ਸ਼ਿੰਗਾਰ ਰੋਡ 'ਤੇ, ਸ਼ਿੰਗਾਰ ਸਿਨੇਮਾ ਪਾਰ ਕਰਕੇ ਗੁਰਦੁਆਰਾ ਗੁਰੂ ਹਰਕ੍ਰਿਸ਼ਨ ਸਾਹਿਬ, ਉੱਥੇ ਪਾਤਸ਼ਾਹੀ ਅੱਠਵੀਂ ਉੱਥੇ ਹੈ ਜੀ। ਇੱਕ ਆਪਣਾ ਥਰੀਕੇ ਪਿੰਡ ਹੈ ਜੀ, ਗੁਰਦੁਆਰਾ ਅਤਰਸਰ ਸਾਹਿਬ ਦੇ ਵਿੱਚ ਜੀ।
ਤੇ ਕਿਸੇ ਵੀ ਪੇਸ਼ੈਂਟ ਨੇ ਆਉਣਾ ਹੋਵੇ, ਇੱਕ ਵਾਰੀ ਜ਼ਰੂਰ ਦੱਸ ਦਿਓ ਕਿ ਕਿਹੜੀ ਕਿਹੜੀਆਂ ਚੀਜ਼ਾਂ ਦਾ ਪਹਿਲਾਂ ਧਿਆਨ ਰੱਖ ਕੇ ਆਉਣ, ਕਿਉਂਕਿ ਕਈ ਵਾਰੀ ਪੇਸ਼ੈਂਟ ਨੂੰ ਪਤਾ ਨਹੀਂ ਹੁੰਦਾ, ਕੁਝ ਖਾ ਪੀ ਕੇ ਆ ਜਾਂਦੇ ਨੇ ਤੇ ਕਈ ਵਾਰੀ ਫਾਸਟਿੰਗ ਦੀ ਲੋੜ ਹੁੰਦੀ ਹੈ।
ਹਾਂਜੀ, ਅਸੀਂ ਜ਼ਿਆਦਾਤਰ ਜਿਹੜੇ ਪੈਕੇਜ ਨੇ ਜਾਂ ਟੈਸਟ ਨੇ, ਉਹ ਖਾਲੀ ਪੇਟ ਹੀ ਰਿਕਮੈਂਡ ਕਰਦੇ ਹਾਂ। ਬਾਹਰ ਤੁਸੀਂ ਪੇਸ਼ੈਂਟ ਜਾਊਗਾ, ਉਹਨਾਂ ਨੇ ਤਾਂ ਪੈਸੇ ਬਣਾਉਣੇ ਹੁੰਦੇ ਆ, ਉਹ ਤਾਂ ਪੇਸ਼ੈਂਟ ਜਦੋਂ ਆਇਆ ਉਹਨਾਂ ਨੇ ਕਰ ਹੀ ਦੇਣਾ। ਅਤੇ ਅਸੀਂ ਪੇਸ਼ੈਂਟ ਨੂੰ ਜ਼ਿਆਦਾ ਰਿਕਮੈਂਡ ਇਹ ਕਰਦੇ ਵੀ ਖਾਲੀ ਪੇਟ ਹੀ ਆਓ। ਪੇਸ਼ੈਂਟ ਨੂੰ ਇਹੀ ਗੁਜ਼ਾਰਿਸ਼ ਹੈ ਵੀ ਕਦੋਂ ਵੀ ਕੋਈ ਪੈਕੇਜ ਕਰਾਉਣ ਆਉਣਾ, ਕੁਛ ਵੀ ਕਰਾਉਣਾ ਆਉਣਾ, ਤਾਂ ਉਹ ਖਾਲੀ ਪੇਟ ਹੀ ਆਉਣ। ਅਗਰ ਜ਼ਰੂਰਤ ਹੈ ਤਾਂ ਪਾਣੀ ਪੀ ਸਕਦੇ ਆ, ਚਾਹ ਵਗੈਰਾ ਰੋਟੀ ਵਗੈਰਾ ਤੋਂ ਅਵੋਇਡ ਕਰਨ, ਬਿਲਕੁਲ ਖਾਲੀ ਪੇਟ ਹੀ ਆਉਣ। ਵਧੀਆ ਰਿਪੋਰਟ ਲੈਣ ਵਾਸਤੇ ਖਾਲੀ ਪੇਟ ਹੀ ਉਹਨਾਂ ਨੂੰ ਵਿਜ਼ਿਟ ਕਰਨੀ ਪੈਣੀ ਹੈ ਜੀ।